ਸਮਾਂ ਚੱਲ ਰਿਹਾ ਹੈ। ਪਹਿਲਾਂ ਭੱਲਾ ਸਾਹਿਬ ਦਾ ਇਸ ਤਰ੍ਹਾਂ ਅਕਸਮਾਤ ਨਿਧਨ ਹੋ ਗਿਆ, ਫਿਰ ਚਰਨਜੀਤ ਅਹੂਜਾ ਜੀ ਦਾ ਹੋ ਗਿਆ, ਹੁਣ ਇਹ ਸਾਡਾ ਯੰਗ ਬੱਚਾ, ਇੰਨਾ ਸੋਹਣਾ ਸੁਨੱਖਾ ਸਿੰਗਰ ਵੀ ਤੇ ਐਕਟਰ ਵੀ, ਬਹੁਤ ਘਾਟਾ ਪਿਆ ਹੈ।
ਜੀ।
ਔਰ ਇਸ ਵੇਲੇ ਮੈਂ ਮੀਡੀਆ ਨੂੰ ਵੀ ਇਹ ਕਹਾਂਗਾ ਕਿ ਥੋੜੀ ਜਿਹੀ ਸੰਵੇਦਨਸ਼ੀਲਤਾ ਦਿਖਾਣ, ਬਜਾਏ ਇਹਦੇ ਕਿ ਇਸ ਤਰ੍ਹਾਂ ਸਾਨੂੰ ਛੇੜ ਕੇ, ਸਾਡੇ ਹੰਝੂ ਦੇਖ ਕੇ ਤੁਸੀਂ ਅਹ, ਮਤਲਬ ਪਬਲਿਕ ਤੇ ਆਪਣੇ ਵਿਊਜ਼ ਵਗੈਰਾ ਵਧਾਓ। ਇਹ ਤੋਂ ਜ਼ਿਆਦਾ ਅੱਛਾ ਇਹ ਹੈ ਕਿ ਅਸੀਂ ਸਾਰੇ ਇਸ ਤਰ੍ਹਾਂ ਸੋਚੀਏ ਕਿ ਸਾਡਾ ਆਪਣਾ ਛੋਟਾ ਭਰਾ, ਇੱਕ ਛੋਟਾ ਨੌਜਵਾਨ ਬੱਚਾ ਚਲਾ ਗਿਆ ਹੈ, ਉਹਦਾ ਅਫਸੋਸ ਹੈ। ਉਹਨਾਂ ਦੇ ਘਰ ਵਾਲਿਆਂ ਬਾਰੇ ਸੋਚੋ, ਉਹਨਾਂ ਦੀ ਵਾਈਫ ਜਿਹੜੀ ਹਲੇ ਕਿੰਨੀ ਯੰਗ, ਉਹਨਾਂ ਦੀ ਮਦਰ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈ, ਅਹ, ਮਤਲਬ ਜਿਹਨੂੰ ਅਸੀਂ ਕਦੇ ਵੀ ਘਾਟੇ ਨੂੰ ਪੂਰਾ ਨਹੀਂ ਕਰ ਸਕਦੇ। ਇਹ ਉਹੋ ਜਿਹਾ ਸਮਾਂ ਹੈ। ਇਸ ਵੇਲੇ ਅਸੀਂ ਲੋਕ ਤਾਂ ਬਹੁਤ ਕੋਸ਼ਿਸ਼ ਕਰ ਰਹੇ ਸੀਗੇ, ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਸੀਗੇ, ਸ਼ਾਇਦ ਸਾਡੀ ਅਰਦਾਸਾਂ ਕਬੂਲ ਨਹੀਂ ਹੋਈਆਂ, ਹੁਣ ਉਹਦੇ ਕੋਲ ਸਾਡੇ ਵਿੱਚ ਕੋਈ ਕਮੀ ਰਹਿ ਗਈ ਹੈ। ਮੈਂ ਚਾਹਾਂਗਾ ਕਿ ਹੁਣ ਇੱਕ ਮੁੜ ਕੇ ਅਸੀਂ ਫੇਰ ਅਰਦਾਸ ਕਰਦੇ ਹਾਂ ਕਿ ਮਹਾਰਾਜ, ਤੁਸੀਂ ਇਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ।
ਠੀਕ ਹੈ।
ਪਹਿਲਾਂ।